ਸਾਹਿਬ ਨੂੰ, ਟਰਾਂਸਪੋਰਟ ਮੰਤਰੀ ਜੀ ਨੂੰ, ਚੇਅਰਮੈਨ ਤੇ ਐਮਡੀ ਸਾਹਿਬ ਨੂੰ ਲਿਖਤੀ ਦੋਵੇਂ ਜਥੇਬੰਦੀਆਂ ਵੱਲੋਂ ਨੋਟਿਸ ਦਿੱਤਾ ਸੀ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਨੂੰ ਬਦਲ ਕੇ ਇੱਕ ਉੱਚੀ ਤੇ ਸੁੱਚੀ ਸੋਚ ਵਾਲੇ ਅਧਿਕਾਰੀ ਨੂੰ ਲਾਇਆ ਜਾਵੇ, ਨਹੀਂ ਮਜਬੂਰਨ ਸਾਨੂੰ ਅਠਾਰਾਂ ਤਰੀਕ ਨੂੰ ਪਹਿਲੇ ਟਾਈਮ ਤੋਂ ਡਿਪੂ ਬੰਦ ਕਰਨਾ ਪਊਗਾ। ਸੋ ਅੱਜ ਮਿਤੀ ਅਠਾਰਾਂ ਤਰੀਕ ਨੂੰ ਸੰਗਰੂਰ ਡਿਪੂ ਪਹਿਲੇ ਟਾਈਮ ਤੋਂ ਬੰਦ ਆ। ਜੇਕਰ ਕੋਈ ਮਸਲਾ ਹੱਲ ਨਾ ਹੋਇਆ ਤਾਂ ਹੋ ਸਕਦਾ ਕੱਲ ਨੂੰ ਪੀਆਰਟੀਸੀ ਦੇ ਬਾਕੀ ਰਹਿੰਦੇ ਨੌ ਡਿਪੂ ਵੀ ਬੰਦ ਕੀਤੇ ਜਾਣ। ਜੇ ਫਿਰ ਵੀ ਮਸਲਾ ਹੱਲ ਨਾ ਹੋਇਆ ਤਾਂ ਅਠਾਰਾਂ ਜੋ ਪੰਜਾਬ ਰੋਡਵੇਜ਼ ਪਨਬੱਸ ਦੇ ਡਿਪੂ ਨੇ, ਕਹਿਣ ਦਾ ਭਾਵ ਪੰਜਾਬ ਦੇ ਸਤਾਈ ਦੇ ਸਤਾਈ ਡਿਪੂ ਬੰਦ ਕਰਕੇ ਜੋ ਵੀ ਸਾਡੀ ਸੂਬਾ ਕਮੇਟੀ ਸਾਨੂੰ ਅੱਗੇ ਦਾ ਪ੍ਰੋਗਰਾਮ ਦੇਊਗੀ, ਚਾਹੇ ਸੰਗਰੂਰ ਸ਼ਹਿਰ ਬੰਦ ਕਰਨ ਦਾ, ਚਾਹੇ ਕੋਈ ਕੋਈ ਵੱਡਾ ਹਾਈਵੇ ਬੰਦ ਕਰਨ ਦਾ, ਅਸੀਂ ਉਹ ਕਰਾਂਗੇ। ਪਰ ਅਸੀਂ ਇਹਨਾਂ ਦੋਨਾਂ ਕਰਪਟ ਅਧਿਕਾਰੀਆਂ ਨੂੰ ਇਹਨਾਂ ਦੀਆਂ ਸੀਟਾਂ ਤੋਂ ਬਦਲਾ ਕੇ ਦਮ ਲਵਾਂਗੇ।
ਤੁਸੀਂ ਸਵੇਰ ਦੇ ਇੱਥੇ ਬੈਠੇ ਹੋ ਧਰਨੇ ਤੇ, ਕੋਈ ਸਵੇਰ ਦਾ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਤੁਹਾਨੂੰ ਮਿਲਣ ਵਾਸਤੇ ਆਇਆ ਇੱਥੇ?
ਅੱਜ ਸਾਨੂੰ ਕੋਈ ਅਧਿਕਾਰੀ ਨਹੀਂ ਮਿਲਣ ਵਾਸਤੇ ਆਇਆ ਜੀ। ਮੈਂ ਆਪ ਜੀ ਦੀ ਜਾਣਕਾਰੀ ਵਾਸਤੇ ਦੱਸਣਾ ਚਾਹੁੰਦਾ, ਪਿਛਲੇ ਤਿੰਨ ਦਿਨਾਂ ਦੇ ਵਿੱਚ ਦੋ ਵਾਰ ਦੋ ਦਿਨਾਂ ਦੇ ਵਿੱਚ ਮੀਟਿੰਗਾਂ ਡਿਊਟੀ ਰੂਮ ਦੇ ਨਾਲ ਹੋਈਆਂ ਨੇ, ਪਰ ਉਹ ਸੀਟਾਂ ਛੱਡਣ ਲਈ ਤਿਆਰ ਨਹੀਂ। ਕੱਲ ਜੀਐਮ ਸਾਹਿਬ ਨੇ ਸਾਨੂੰ ਬਾਰਾਂ ਵਜੇ ਮੀਟਿੰਗ ਤੇ ਬੁਲਾਇਆ ਸੀ। ਪਹਿਲੇ ਹੀ ਇੱਕ ਮੀਟਿੰਗ ਬਾਰਾਂ ਵਜੇ ਤੋਂ ਤੱਕ ਲਗਭਗ ਸਾਢੇ ਬਾਰਾਂ ਵਜੇ ਤੱਕ ਹੋਈ, ਜਿੱਥੇ ਜੀਐਮ ਨੇ ਸਾਫ਼ ਜੀਐਮ ਸਾਹਿਬ ਨੇ ਸਾਫ਼ ਜਵਾਬ ਦਿੱਤਾ ਕਿ ਮੈਂ ਇਹਨਾਂ ਨੂੰ ਨਹੀਂ ਬਦਲ ਸਕਦਾ। ਪਰ ਉਸ ਤੋਂ ਬਾਅਦ ਦੁਬਾਰਾ ਫੇਰ ਇੱਕ ਮੀਟਿੰਗ ਬੁਲਾਈ ਗਈ, ਜਿਸ ਦੇ ਵਿੱਚ ਜੀਐਮ ਸਾਹਿਬ ਨੂੰ ਸਾਹਮਣੇ ਬਿਠਾ ਕੇ ਇਹਨਾਂ ਦੇ ਕੱਚੇ ਚਿੱਠੇ ਇਹਨਾਂ ਦੇ ਜੋ ਸੁਣਾਏ ਗਏ, ਇਹ ਐਗਰੀ ਹੋਏ ਕਿ ਹਾਂ, ਇਹ ਕੰਮ ਹੋਏ ਨੇ। ਜੀਐਮ ਸਾਹਿਬ ਵੀ ਐਗਰੀ ਹੋਏ, ਇਹਨਾਂ ਦੀਆਂ ਗਲਤੀਆਂ ਨੇ, ਪਰ ਫੇਰ ਵੀ ਕਿਤੇ ਨਾ ਕਿਤੇ ਜੋ ਪੈਸੇ ਦਾ ਲੈਣ ਦੇਣ ਚੱਲਦਾ, ਮੈਂ ਤਾਂ ਇਹੀ ਕਹਿ ਸਕਦਾ ਵੀ ਉਸ ਦੇ ਦਬਾਅ ਥੱਲੇ ਜੀਐਮ ਸਾਹਿਬ ਇਹਨਾਂ ਨੂੰ ਬਦਲਣ ਦੇ ਲਈ ਨਹੀਂ ਤਿਆਰ, ਜੋ ਅੱਜ ਡਿਪੂ ਬੰਦ ਆ ਤੇ ਹਜੇ ਤੱਕ ਮੈਨੇਜਮੈਂਟ ਵੱਲੋਂ ਕੋਈ ਵੀ ਰਾਬਤਾ ਨਹੀਂ ਬਣਾਇਆ ਗਿਆ। ਸੋ ਮੈਂ ਆਪ ਜੀ ਨੂੰ ਪਹਿਲਾਂ ਹੀ ਦੱਸ ਚੁੱਕਿਆ, ਜੇ ਕੋਈ ਹੱਲ ਨਾ ਹੋਇਆ, ਕੱਲ ਨੂੰ ਨੌ ਡਿਪੂ, ਪਰਸੋਂ ਨੂੰ ਸਤਾਈ ਡਿਪੂ ਬੰਦ ਕਰਕੇ ਅਸੀਂ ਸੰਘਰਸ਼ ਹੋਰ ਵੀ ਤਿੱਖਾ ਤੇ ਤੇਜ਼ ਕਰਾਂਗੇ।
ਧੰਨਵਾਦ।